पाकिस्तान से आए आतंकियों ने बैंक पर कब्जा जमा रखा है।
ਦੀਨਾਨਗਰ ਫਿਦਾਇਨ ਹਮਲੇ ਦਾ ਪੂਰਾ ਸੱਚ।
ਸਤਾਈ ਜੁਲਾਈ ਦੋ ਹਜ਼ਾਰ ਪੰਦਰਾਂ, ਪੰਜਾਬ ਦੇ ਦੀਨਾਨਗਰ ਪੁਲਿਸ ਸਟੇਸ਼ਨ ਤੇ ਅੱਤਵਾਦੀ ਹਮਲਾ। ਪਾਕਿਸਤਾਨ ਤੋਂ ਆਏ ਤਿੰਨ ਫਿਦਾਇਨ ਹਮਲਾਵਰਾਂ ਨੇ ਕੋਸ਼ਿਸ਼ ਕੀਤੀ ਚੈਨ ਨਾਲ ਜਿਉ ਰਹੇ ਭਾਰਤ ਨੂੰ ਦਹਿਲਾਉਣ ਦੀ। ਤਿੰਨੋਂ ਅੱਤਵਾਦੀ ਤਾਂ ਮਾਰੇ ਗਏ, ਪਰ ਪਿੱਛੇ ਛੱਡ ਗਏ ਕਈ ਸਵਾਲ। ਆਖਿਰ ਕਿਵੇਂ ਇਹ ਅੱਤਵਾਦੀ ਭਾਰਤੀ ਸੀਮਾ ਅੰਦਰ ਦਾਖਲ ਹੋਏ? ਕੀ ਇੰਨੀ ਕਮਜ਼ੋਰ ਹੈ ਸਰਹੱਦ ਤੇ ਸਾਡੀ ਨਜ਼ਰ? ਆਖਿਰ ਕਿੱਥੋਂ ਇਹਨਾਂ ਅੱਤਵਾਦੀਆਂ ਦੇ ਕੋਲ ਆਏ ਅਮਰੀਕਾ ਦੇ ਜੰਗੀ ਔਜ਼ਾਰ ਤੇ ਵਿਦੇਸ਼ੀ ਹਥਿਆਰ? ਪੰਜਾਬ ਪੁਲਿਸ ਤੇ ਭਾਰਤੀ ਖੁਫੀਆ ਤੰਤਰ ਇਸ ਦੀ ਤਹਿ ਤੱਕ ਜਾਣ ਵਿੱਚ ਜੁਟਿਆ ਹੋਇਆ ਹੈ। A B P ਸਾਂਝਾ ਅੱਜ ਤੁਹਾਨੂੰ ਦਿਖਾਏਗਾ ਦੀਨਾਨਗਰ ਅੱਤਵਾਦੀ ਹਮਲੇ ਦਾ ਪੂਰਾ ਸੱਚ। ਤੁਹਾਨੂੰ ਦਿਖਾਏਗਾ ਆਖਿਰ ਕੀ ਸਨ ਇਹਨਾਂ ਅੱਤਵਾਦੀਆਂ ਦੇ ਨਾਪਾਕ ਇਰਾਦੇ। ਐਸਪੀ ਬਲਜੀਤ ਸਿੰਘ ਅਤੇ ਤਿੰਨ ਹੋਮਗਾਰਡ ਜਵਾਨਾਂ ਨੂੰ ਮਾਰ ਕੇ ਬਾਰਾਂ ਘੰਟੇ ਤੱਕ ਪੁਲਿਸ ਤੇ ਗੋਲੀਆਂ ਚਲਾਉਣ ਵਾਲੇ ਪਾਕਿਸਤਾਨੀ ਫਿਦਾਇਨ ਉਸ ਰਾਤ ਰਾਵੀ ਨਦੀ ਦੇ ਰਸਤਿਓਂ ਸਾਡੇ ਮੁਲਕ 'ਚ ਦਾਖਲ ਹੋਏ ਸੀ। ਇਹ ਖੁਲਾਸਾ ਪੰਜਾਬ ਪੁਲਿਸ ਵੱਲੋਂ ਕੇਂਦਰੀ ਗ੍ਰਹਿ ਮੰਤਰਾਲੇ ਨੂੰ ਭੇਜੀ ਗਈ ਰਿਪੋਰਟ 'ਚ ਹੋਇਆ ਹੈ। ਰਿਪੋਰਟ ਮੁਤਾਬਕ ਦੀਨਾਨਗਰ ਹਮਲੇ ਲਈ ਤਿੰਨੋਂ ਫਿਦਾਇਨ ਛੱਬੀ ਜੁਲਾਈ ਦੀ ਰਾਤ ਇੰਟਰਨੈਸ਼ਨਲ ਬਾਰਡਰ ਤੇ ਬੀਐਸਐਫ ਦੀ ਤਾਸ਼ ਪੋਸਟ ਕੋਲ ਭਾਰਤੀ ਸੀਮਾ ਅੰਦਰ ਦਾਖਲ ਹੋਏ।
ਮੈਂ ਗੱਡੀ ਨੂੰ ਸੈਲਫ ਮਾਰਿਆ, ਸਟਾਰਟ ਕੀਤੀ ਹੈ, ਨਾਲ ਮੈਂ ਰਾਈਟ ਨੂੰ ਘੁਮਾਈ ਹੈ ਥੋੜ੍ਹੀ, ਅਤੇ ਸਾਹਮਣੇ ਡਿਵਾਈਡਰ ਉੱਪਰ ਤਿੰਨ ਜਣੇ ਆਰਮੀ ਯੂਨੀਫਾਰਮ ਵਿੱਚ ਇਹ ਚੜ੍ਹੇ ਉੱਪਰ। ਅਤੇ ਮੈਂ ਸੋਚਿਆ ਯਾਰ ਆਰਮੀ ਯੂਨੀਫਾਰਮ ਬੜੇ ਸਵੇਰੇ ਸਵੇਰੇ ਆਏ ਨੇ। ਮੈਂ ਚਲੋ ਆਏ ਹੋਣੇ ਆ। ਹਾਲੇ ਮੈਂ ਮੇਰੇ ਦਿਮਾਗ ਵਿੱਚ ਇਹ ਵਿਚਾਰ ਸੀ, ਉਹਨੇ ਫਾਇਰਿੰਗ ਸ਼ੁਰੂ ਕਰ ਦਿੱਤੀ।
ਫਿਦਾਇਨ ਹਮਲਾਵਰਾਂ ਤੋਂ ਦੋ ਜੀਪੀਐਸ ਬਰਾਮਦ ਹੋਏ ਸੀ। ਪੰਜਾਬ ਪੁਲਿਸ ਨੇ ਇਹਨਾਂ ਦੀ ਜਾਂਚ ਲਈ ਐਨਟੀਆਰਓ ਯਾਨੀ ਨੈਸ਼ਨਲ ਟੈਕਨੀਕਲ ਰਿਸਰਚ ਆਰਗੇਨਾਈਜੇਸ਼ਨ ਦੇ ਕੋਲ ਭੇਜਿਆ ਸੀ। ਐਨਟੀਆਰਓ ਨੇ ਪਹਿਲੇ ਜੀਪੀਐਸ ਵਿੱਚ ਬਾਰਾਂ ਲੋਕੇਸ਼ਨਸ ਟਰੈਕ ਕੀਤੀਆਂ। ਇਹ ਸਰਹੱਦ ਪਾਰ ਰਾਵੀ ਨਦੀ ਤੋਂ ਲੈ ਕੇ ਦੀਨਾਨਗਰ ਪੁਲਿਸ ਸਟੇਸ਼ਨ ਤੱਕ ਦਾ ਰੂਟ ਸੁਨਿਸ਼ਚਿਤ ਕਰਦੀਆਂ ਨੇ।
Points which have been fed in the G P S system, which start from the Tulsi Bandh, which is right on the border in the Gurdaspur sector. The Tulsi Bandh, which is on the border. These are the G P S, the points which have been fit in the seized G P S. Data which has been fed in the G P S shows the route from the border to the point on the railway track where the explosives were recovered. And from there, the points lead to Dinanagar. These twelve points were fed in the G P S system.
Ravi ਨਦੀ ਪਾਰ ਕਰਨ ਤੋਂ ਬਾਅਦ ਤਿੰਨੋਂ ਫਿਦਾਇਨ ਮਕੌੜਾ, ਮਰਾੜਾ ਅਤੇ ਬਾਲਾ ਪਿੰਡ ਤੋਂ ਕਾਜੀ ਚੱਕ ਦੇ ਰਸਤੇ ਸਿੱਧੇ ਰੇਲ ਦੀ ਪਟੜੀ ਤੇ ਪਹੁੰਚੇ। ਪਠਾਨਕੋਟ ਅੰਮ੍ਰਿਤਸਰ ਨੂੰ ਜੋੜਦਾ ਹੈ ਇਹ ਟਰੈਕ। ਦੀਨਾਨਗਰ ਦੇ ਪਹਾੜੋ ਚੱਕ ਅਤੇ ਜਾਖੜ ਪਿੰਡੀ ਵੀ ਰਸਤੇ 'ਚ ਸਨ। ਜਾਂਚ ਏਜੰਸੀਆਂ ਮੰਨ ਰਹੀਆਂ ਨੇ ਕਿ ਅੱਤਵਾਦੀਆਂ ਨੇ ਇੱਥੋਂ ਤੱਕ ਪਹੁੰਚਣ ਲਈ ਕੱਚੇ ਰਸਤੇ ਦਾ ਇਸਤੇਮਾਲ ਕੀਤਾ। ਰਾਤ ਦੇ ਹਨੇਰੇ ਵਿੱਚ ਨਾਲੇ ਤੇ ਬਣੇ ਪੁਲ ਤੇ ਆਈਈਡੀ ਬੰਬ ਪਲਾਂਟ ਕੀਤੇ। ਇੱਕ, ਦੋ ਜਾਂ ਤਿੰਨ ਨਹੀਂ ਬਲਕਿ ਪੰਜ।
ਉੱਥੇ ਜਾ ਕੇ ਮੈਂ ਵੇਖਿਆ ਤੇ ਅੱਗੇ ਥੋੜ੍ਹੇ ਥੋੜ੍ਹੇ ਫਾਸਲੇ ਦੇ ਵਿੱਚ ਪੰਜ ਬੰਬ ਵੱਜੇ ਆ। ਮੈਂ ਉਹਨਾਂ ਦੇ ਲਾਗੋਂ ਦੀ ਇੱਦਾਂ ਲੰਘ ਕੇ ਅੱਗੇ ਦੇਖਦਾ ਤੇ ਗੱਡੀ ਆਣ ਡਈ ਆ। ਮੈਂ ਉਹਦੇ ਲਾਗੋਂ ਲੰਘ ਕੇ ਤੇ ਅੱਗੇ ਜਾ ਕੇ ਤੇ ਗੱਡੀ ਰੋ- ਰੋ- ਰੋਕੀ ਆ। ਇਹ ਬਸ ਮਿੰਟਾਂ ਸਕਿੰਟਾਂ ਦੀ ਖੇਡ ਆ ਜੀ। ਮਿੰਟ ਦੇ ਮੈਂ ਉੱਥੇ ਨਾ ਪਹੁੰਚਦਾ ਤੇ ਗੱਡੀ ਜਿਹੜੀ ਆ ਉਹ ਪੁਲ ਪਾਰ ਕਰ ਗਈ ਦੀ।
ਪ੍ਰਾਈਵੇਟ ਬੰਦਿਆਂ ਨੇ ਜਾ ਕੇ ਪੁਲ ਨੂੰ ਦੇਖਿਆ ਤੇ ਦੇਖਿਆ ਦੇ ਵਿੱਚ ਤਾਰਾਂ ਲੱਗੀਆਂ ਸੀ। ਉਹ ਜਿਹੜਾ ਬੰਦਾ ਮੈਨੂੰ ਦੱਸਣ ਵਾਸਤੇ ਆਦਾ ਸੀ, ਉਹਨੂੰ ਵੀ ਮੈਂ ਇਹਦੇ ਨਾਲ ਹੀ ਭੇਜਿਆ। ਮੈਂ ਕਿਹਾ ਵੀ ਚੱਲ ਯਾਰ, ਤੂੰ ਵੀ ਦੱਸ ਜਾ ਕੇ। ਇਹ ਦੌੜੇ ਗਏ ਨੇ ਤੇ ਜਨਾਬ ਮੈਂ ਬਾਅਦ ਦੇ ਵਿੱਚ ਮੈਂ ਗੇਟ ਮੇਰਾ ਬੰਦ ਸੀ, ਮੈਂ ਫਿਰ ਫੋਨ ਕਰਕੇ ਮੇਰੇ ਦਿਲ 'ਚ ਸੁੱਝੀ ਵੀ ਮੈਂ ਜਿਹੜੀ ਬੰਦੇ ਜਿੱਧਰੋਂ ਗੱਡੀ ਆ ਰਹੀ ਹੈ ਉਧਰ ਅੱਗੇ ਗੇਟ ਨੇ, ਮੈਂ ਉਹਨਾਂ ਨੂੰ ਸੂਚਿਤ ਕਰਾਂ ਕਿ ਕਿਸ ਤਰ੍ਹਾਂ ਸਾਡੀ ਗੱਡੀ ਜਿਹੜੀ ਕੰਟਰੋਲ ਹੋ ਜੇ।
ਅੱਤਵਾਦੀਆਂ ਦਾ ਇਰਾਦਾ ਸੀ ਰੇਲ ਗੱਡੀ ਨੂੰ ਬੰਬ ਨਾਲ ਉਡਾ ਕੇ ਹਾਹਾਕਾਰ ਮਚਾਉਣਾ। ਜਦੋਂ ਇੱਥੇ ਮਾਤਮ ਪਸਰ ਜਾਂਦਾ, ਇਹ ਅੱਤਵਾਦੀ ਗੁਰਦਾਸਪੁਰ ਵਿੱਚ ਜਾ ਕੇ ਬੰਦਕ ਸੰਕਟ ਖੜਾ ਕਰਦੇ। ਰੱਬ ਦਾ ਸ਼ੁਕਰ ਰਿਹਾ ਕਿ ਸਰਕਟ ਵਿੱਚ ਗਲਤੀ ਹੋਣ ਕਾਰਨ ਪਟੜੀ ਤੇ ਲੱਗੇ ਬੰਬ ਨਹੀਂ ਫਟੇ। ਪਹਿਲਾਂ ਮਾਲ ਗੱਡੀ ਤੇ ਫਿਰ ਪੈਸੇਂਜਰ, ਦੋ ਰੇਲ ਗੱਡੀਆਂ ਗੁਜ਼ਰ ਗਈਆਂ। ਅੱਤਵਾਦੀਆਂ ਦਾ ਪਹਿਲਾ ਪਲਾਨ ਫੇਲ ਹੋ ਗਿਆ। ਫਿਰ ਪੰਜਾਬ ਪੁਲਿਸ ਨੇ ਰੇਲਵੇ ਮੁਲਾਜ਼ਮਾਂ ਦੀ ਮਦਦ ਦੇ ਨਾਲ ਪਟੜੀ ਤੇ ਲੱਗੇ ਬੰਬਾਂ ਨੂੰ ਲੱਭਿਆ ਤੇ ਸੈਨਾ ਦੀ ਮਦਦ ਨਾਲ ਇਹਨਾਂ ਬੰਬਾਂ ਨੂੰ ਨਸ਼ਟ ਕਰਵਾ ਦਿੱਤਾ ਗਿਆ। ਐਨਟੀਆਰਓ ਨੇ ਇਸ ਗੱਲ ਤੋਂ ਵੀ ਇਨਕਾਰ ਨਹੀਂ ਕੀਤਾ ਹੈ ਕਿ ਜੀਪੀਐਸ ਦੇ ਸਕਰੀਨ ਡਿਸਪਲੇ ਤੋਂ ਵੀ ਅੱਤਵਾਦੀਆਂ ਨੇ ਗੁਰਦਾਸਪੁਰ ਦੇ ਨਾਲ ਲੱਗਦੇ ਇਲਾਕਿਆਂ ਦੀ ਲੋਕੇਸ਼ਨਸ ਦਾ ਪਤਾ ਲਗਾਇਆ। ਸਕਰੀਨ ਡਿਸਪਲੇ ਦਾ ਡਾਟਾ ਹਮੇਸ਼ਾ ਜੀਪੀਐਸ ਵਿੱਚ ਫੀਡ ਨਹੀਂ ਰਹਿੰਦਾ। ਦੀਨਾਨਗਰ ਹਮਲੇ 'ਚ ਮਾਰੇ ਗਏ ਦੂਜੇ ਫਿਦਾਇਨ ਦਾ ਜੀਪੀਐਸ ਪਾਕਿਸਤਾਨ ਨੂੰ ਬੇਨਕਾਬ ਕਰਨ ਲਈ ਵੱਡਾ ਸਬੂਤ ਹੈ। ਐਨਟੀਆਰਓ ਮੁਤਾਬਕ ਦੂਜੇ ਜੀਪੀਐਸ ਵਿੱਚ ਪਾਕਿਸਤਾਨ ਦੀ ਲੋਕੇਸ਼ਨ ਫੀਡ ਹੈ। ਇਹ ਜੀਪੀਐਸ ਇੱਕੀ ਜੁਲਾਈ ਯਾਨੀ ਗੁਰਦਾਸਪੁਰ ਹਮਲੇ ਤੋਂ ਪੰਜ ਦਿਨ ਪਹਿਲਾਂ ਪਾਕਿਸਤਾਨ ਦੇ ਸਰਗੋਧਾ ਵਿੱਚ ਸੀ। ਐਨਟੀਆਰਓ ਰਿਪੋਰਟ ਦੇ ਮੁਤਾਬਕ ਦੂਜੇ ਜੀਪੀਐਸ ਵਿੱਚ ਸਰਗੋਧਾ ਨੇੜੇ ਕਨਾਲ ਰੋਡ ਤੇ ਸ਼ਾਹਪੁਰ ਸਾਹੀਵਾਲ ਰੋਡ ਪਾਕਿਸਤਾਨ ਦੀ ਲੋਕੇਸ਼ਨ ਫੀਡ ਹੋਣ ਦੇ ਸਬੂਤ ਮਿਲੇ ਨੇ। ਫਿਦਾਇਨ ਹਮਲਾਵਰਾਂ ਕੋਲੋਂ ਮਿਲੇ ਜੀਪੀਐਸ ਕੋਈ ਮਾਮੂਲੀ ਨਹੀਂ, ਬਲਕਿ ਅਜਿਹੇ ਜੀਪੀਐਸ ਤਾਇਵਾਨ, ਅਮਰੀਕਾ ਤੇ ਬ੍ਰਿਟੇਨ ਵਿੱਚ ਹੀ ਮਿਲਦੇ ਨੇ।
ਫਿਦਾਇਨ ਹਮਲਾਵਰਾਂ ਦੀ ਪਹਿਚਾਣ ਛੁਪਾਉਣ ਲਈ ਵੀ ਖੇਡ ਹੋਇਆ। ਪਾਕਿਸਤਾਨੀ ਖੁਫੀਆ ਏਜੰਸੀ ਆਈਐਸਆਈ ਨੇ ਹਰ ਉਹ ਸੁਰਾਗ ਮਿਟਾਉਣ ਦੀ ਕੋਸ਼ਿਸ਼ ਕੀਤੀ ਜੋ ਫਿਦਾਇਨ ਹਮਲਾਵਰਾਂ ਦੇ ਮਾਰੇ ਜਾਣ ਤੇ ਉਹਨਾਂ ਦੇ ਪਾਕਿਸਤਾਨ ਕਨੈਕਸ਼ਨ ਵੱਲ ਇਸ਼ਾਰਾ ਕਰਦੇ ਹੋਣ। ਲਿਹਾਜ਼ਾ ਕੱਪੜਿਆਂ ਅਤੇ ਸਮਾਨ ਤੋਂ ਪਾਕਿਸਤਾਨੀ ਟੈਗ ਮਿਟਾਏ ਗਏ ਜਾਂ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਗਈ।
ਇਹ ਜੁੱਤੇ ਉਹਨਾਂ ਹੀ ਅੱਤਵਾਦੀਆਂ ਦੇ ਨੇ ਜੋ ਦਹਿਲਾਉਣ ਆਏ ਸੀ ਪੰਜਾਬ ਨੂੰ। ਹੁਣ ਗੌਰ ਕਰੋ ਜੁੱਤਿਆਂ ਦੇ ਅੰਦਰ ਦੇ ਕੁਸ਼ਨ ਤੇ। ਅੱਡੀ ਦੇ ਉੱਪਰ ਕਾਲੀ ਸਿਆਹੀ ਦੇ ਅਜਿਹੇ ਨਿਸ਼ਾਨ ਤੁਹਾਨੂੰ ਕਿਸੇ ਜੁੱਤੇ ਦੇ ਕੁਸ਼ਨ ਤੇ ਨਹੀਂ ਮਿਲਣਗੇ। ਅਸਲ ਵਿੱਚ ਜੁੱਤੇ ਦਾ ਬ੍ਰਾਂਡ ਨਾਮ ਮਿਟਾਉਣ ਦੇ ਲਈ ਇਹ ਸਿਆਹੀ ਲਗਾਈ ਗਈ, ਪਰ ਤੀਜੇ ਅੱਤਵਾਦੀ ਨੇ ਜਾਂ ਤਾਂ ਜਾਣਬੁੱਝ ਕੇ ਐਸਾ ਨਹੀਂ ਕੀਤਾ, ਜਾਂ ਫਿਰ ਉਹ ਸਿਆਹੀ ਲਾਉਣਾ ਭੁੱਲ ਗਿਆ ਅਤੇ ਜਾਂ ਫਿਰ ਅੰਦਰੂਨੀ ਹਿੱਸੇ 'ਚ ਹੋਣ ਕਾਰਨ ਇਹ ਟੈਗ ਉਸ ਦੀ ਨਜ਼ਰ ਤੋਂ ਛੁੱਟ ਗਿਆ। ਜੁੱਤਿਆਂ ਦਾ ਇਹ ਬ੍ਰਾਂਡ ਪਾਕਿਸਤਾਨ ਦਾ ਹੈ। ਅੱਤਵਾਦੀਆਂ ਦੇ ਕੱਪੜਿਆਂ ਦੀ ਜਾਂਚ ਦੌਰਾਨ ਜੰਗੀ ਜੈਕਟ ਤੇ ਦਸਤਾਨੇ ਵੀ ਮਿਲੇ।
ਪਰ ਇੱਕ ਗਲਤੀ ਹੋਈ ਤੇ ਪਾਕਿਸਤਾਨ ਦਾ ਝੂਠ ਫੜਿਆ ਗਿਆ। ਇੱਕ ਅੱਤਵਾਦੀ ਦੇ ਦਸਤਾਨੇ ਦੇ ਅੰਦਰ ਮੇਡ ਇਨ ਪਾਕਿਸਤਾਨ ਦਾ ਟੈਗ ਰਹਿ ਗਿਆ।
ਚੈਕੋਸਲੋਵਾਕੀਆ ਦਾ ਰਾਕਟ ਲਾਂਚਰ, ਚੀਨ ਦੀ ਰਾਈਫਲ ਅਤੇ ਅਮਰੀਕਾ ਦਾ ਨਾਈਟ ਵਿਜ਼ਨ ਡਿਵਾਈਸ। ਦੀਨਾਨਗਰ ਦੇ ਹਮਲਾਵਰ ਇਹਨਾਂ ਵਿਦੇਸ਼ੀ ਹਥਿਆਰਾਂ ਤੇ ਔਜ਼ਾਰਾਂ ਨਾਲ ਲੈਸ ਸੀ। ਗ੍ਰਹਿ ਮੰਤਰਾਲੇ ਨੂੰ ਭੇਜੀ ਰਿਪੋਰਟ 'ਚ ਇਸ ਦਾ ਜ਼ਿਕਰ ਹੈ। ਹੁਣ ਸਵਾਲ ਪੈਦਾ ਹੁੰਦਾ ਹੈ ਕਿ ਪਾਕਿਸਤਾਨੀ ਅੱਤਵਾਦੀਆਂ ਨੂੰ ਕਿੰਨੇ ਮੁਲਕ ਮੌਤ ਦਾ ਸਮਾਨ ਵੇਚ ਰਹੇ ਨੇ। ਰਿਪੋਰਟ ਮੁਤਾਬਕ ਇਹ ਵੀ ਖੁਲਾਸਾ ਹੋਇਆ ਕਿ ਅੱਤਵਾਦੀ ਸਿਰਫ ਏ ਕੇ ਸੰਤਾਲੀ ਨਾਲ ਹੀ ਨਹੀਂ, ਏ ਕੇ ਛਪੰਜਾ ਰਾਈਫਲਾਂ ਨਾਲ ਗੋਲੀਆਂ ਵਰ੍ਹਾ ਰਹੇ ਸਨ।
ਬਾਰਾਂ ਘੰਟੇ ਤਾਬੜਤੋੜ ਫਾਇਰਿੰਗ, ਨਾ ਬੰਦੂਕਾਂ ਥਮੀਆਂ ਨਾ ਗੋਲੀਆਂ। ਸਤਾਈ ਜੁਲਾਈ ਦੀ ਸ਼ਾਮ ਪੰਜ ਵਜਦੇ ਵਜਦੇ ਦੀਨਾਨਗਰ 'ਚ ਫਿਰ ਸ਼ਾਂਤੀ ਪਰਤੀ ਤਾਂ ਇੱਕ ਕਮਰੇ ਵਿੱਚ ਤਿੰਨ ਲਾਸ਼ਾਂ ਤੇ ਵਿਦੇਸ਼ੀ ਹਥਿਆਰਾਂ ਦਾ ਜ਼ਖੀਰਾ ਦੇਖ ਇੱਕ ਵਾਰ ਤਾਂ ਉਸ ਪੁਲਿਸ ਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ ਜੋ ਪਿਛਲੇ ਬਾਰਾਂ ਘੰਟਿਆਂ ਤੋਂ ਫਿਦਾਇਨ ਹਮਲਾਵਰਾਂ ਤੇ ਚੰਦ ਮੀਟਰ ਦੀ ਦੂਰੀ ਤੋਂ ਗੋਲੀਆਂ ਦਾਗ ਰਹੇ ਸੀ, ਹੱਥ ਗੋਲੇ ਸੁੱਟ ਰਹੇ ਸੀ।
कितने आतंकी थे? तीन आतंकी थे सर वहां पर, तीनों वहां से शूट हुए।
ਦੀਨਾਨਗਰ ਪੁਲਿਸ ਸਟੇਸ਼ਨ 'ਚ ਦਾਖਲ ਅੱਤਵਾਦੀਆਂ ਕੋਲ ਡਿਸਪੋਜ਼ੇਬਲ ਰਾਕੇਟ ਲਾਂਚਰ ਸੀ, ਚੈਕੋਸਲੋਵਾਕੀਆ ਦਾ ਬਣਿਆ ਰਾਕੇਟ ਲਾਂਚਰ। ਗਨੀਮਤ ਰਹੀ ਕਿ ਪੰਜਾਬ ਪੁਲਿਸ ਦੀਆਂ ਗੋਲੀਆਂ ਦੀ ਬੁਛਾਰ ਅੱਗੇ ਫਿਦਾਇਨ ਹਮਲਾਵਰਾਂ ਨੂੰ ਇਸ ਦਾ ਇਸਤੇਮਾਲ ਕਰਨ ਦਾ ਮੌਕਾ ਨਹੀਂ ਮਿਲਿਆ, ਵਰਨਾ ਨੁਕਸਾਨ ਦੀ ਗੂੰਜ ਪੂਰੀ ਦੁਨੀਆ 'ਚ ਸੁਣਾਈ ਦਿੰਦੀ। ਪੰਜਾਬ ਪੁਲਿਸ ਮੁਤਾਬਕ ਅੱਤਵਾਦੀ ਹਮਲੇ ਨੂੰ ਲੰਬਾ ਖਿੱਚਣ ਦੇ ਨਾਲ-ਨਾਲ ਵੱਡੇ ਨੁਕਸਾਨ ਦੀ ਤਾਕ ਵਿੱਚ ਸਨ, ਇਸ ਲਈ ਰਾਕੇਟ ਲਾਂਚਰ ਲੈ ਕੇ ਆਏ ਸੀ। ਇਸ ਤੋਂ ਪਹਿਲਾਂ ਕਿ ਉਹ ਆਪਣੇ ਨਾਪਾਕ ਇਰਾਦੇ ਵਿੱਚ ਸਫਲ ਹੁੰਦੇ, ਪੁਲਿਸ ਦੀਆਂ ਗੋਲੀਆਂ ਨਾਲ ਉਹਨਾਂ ਦੇ ਜਿਸਮ ਛੱਲਣੀ ਹੋ ਗਏ।
पंजाब पुलिस के अफसर्स का कोशिश रही कि इन आतंकियों में से कोशिश की जाए किसी एक एक को या दो को, अगर तीन के तीन नहीं हो सकते, इनको जिंदा पकड़ने की कोशिश की गई, लेकिन ये वेल आर्म्ड थे, वेल इक्विप्ड थे, कमिटेड थे। इस किस्म के लोगों का जो पुराना मोडस ऑपरेंडी रहा है वो आपको मालूम है कैसा रहा है। तो अभी से थोड़ी देर पहले, thank you, अभी से थोड़ी देर पहले ये तीनों आतंकी पंजाब पुलिस के जवानों और अफसरों ने मार दिए हैं।
ਦੀਨਾਨਗਰ ਥਾਣੇ 'ਚ ਦਾਖਲ ਹੋਣ ਤੋਂ ਪਹਿਲਾਂ ਅੱਤਵਾਦੀਆਂ ਨੇ ਟ੍ਰੇਨ ਨੂੰ ਉਡਾਉਣ ਦੀ ਸਾਜ਼ਿਸ਼ ਰਚੀ ਸੀ। ਪਠਾਨਕੋਟ ਤੋਂ ਅੰਮ੍ਰਿਤਸਰ ਜਾਣ ਵਾਲੇ ਰੇਲ ਟਰੈਕ ਤੇ ਤਲਵੰਡੀ 'ਚ ਪੰਜ ਬੰਬ ਲਗਾਏ ਗਏ ਸੀ। ਰਾਤ ਵਿੱਚ ਅੱਤਵਾਦੀਆਂ ਨੇ ਪੁਲ ਤੇ ਬੰਬ ਫਿੱਟ ਕਰਨ ਦਾ ਬਾਰੀਕ ਕੰਮ ਕੀਤਾ ਕਿਵੇਂ?
ਨਾਈਟ ਵਿਜ਼ਨ ਡਿਵਾਈਸ ਦੀ ਬਰਾਮਦਗੀ ਨੇ ਵੀ ਇਸ ਰਾਜ਼ ਤੋਂ ਪਰਦਾ ਚੁੱਕ ਦਿੱਤਾ। ਇਹ ਕੋਈ ਮਾਮੂਲੀ ਨਾਈਟ ਵਿਜ਼ਨ ਡਿਵਾਈਸ ਨਹੀਂ ਸੀ, ਬਲਕਿ ਜਿਸ ਨਾਈਟ ਵਿਜ਼ਨ ਡਿਵਾਈਸ ਦਾ ਇਸਤੇਮਾਲ ਅਮਰੀਕੀ ਸੈਨਾ ਦੇ ਆਪਰੇਸ਼ਨ 'ਚ ਹੁੰਦਾ ਹੈ, ਇਹ ਉਹ ਡਿਵਾਈਸ ਸੀ। ਅਮਰੀਕੀ ਸਰਕਾਰ ਦਾ ਇਹ ਔਜ਼ਾਰ ਅੱਤਵਾਦੀਆਂ ਤੱਕ ਕਿਵੇਂ ਪਹੁੰਚਿਆ, ਇਸ ਦੀ ਵੀ ਪੜਤਾਲ ਹੋ ਰਹੀ ਹੈ।
ਪਾਕਿਸਤਾਨੀ ਖੁਫੀਆ ਏਜੰਸੀ ਆਈਐਸਆਈ ਗੁਰਦਾਸਪੁਰ ਫਦਾਇਨ ਹਮਲੇ ਨੂੰ ਖਾਲਿਸਤਾਨੀ ਲਹਿਰ ਨਾਲ ਜੋੜਨਾ ਚਾਹੁੰਦੀ ਸੀ, ਤਾਂ ਕਿ ਪੰਜਾਬ ਦਾ ਅਮਨ ਚੈਨ ਖਰਾਬ ਕਰਕੇ ਭਾਰਤ ਨੂੰ ਅਸਥਿਰਤਾ ਦੇ ਮਾਹੌਲ 'ਚ ਖੜਾ ਕੀਤਾ ਜਾ ਸਕੇ। ਇਸ ਕੰਮ ਲਈ ਵਿਦੇਸ਼ੀ ਬੈਠੇ ਖਾਲਿਸਤਾਨੀਆਂ ਨੂੰ ਲਾਲਚ ਵੀ ਦਿੱਤੇ ਗਏ, ਪਰ ਕੋਈ ਤਿਆਰ ਨਾ ਹੋਇਆ। ਲਿਹਾਜ਼ਾ ਆਈਐਸਆਈ ਦਾ ਇਹ ਪਲਾਨ ਵੀ ਫਦਾਇਨ ਹਮਲੇ ਵਾਂਗ ਫੇਲ ਹੋ ਗਿਆ। ਯਾਦਵਿੰਦਰ ਸਿੰਘ, ABP ਸਾਂਝਾ, ਚੰਡੀਗੜ੍ਹ।